ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪ ਜਾਣਦੇ ਹੋ, kesari virasat ਦੇ ਵਿੱਚ ਪਿਛਲੇ ਦਿਨੀ ਪਿੰਡ ਕਾਕੂਵਾਲ ਨੇੜੇ panshta ਇੱਕ ਵੀਡੀਓ ਅਪਲੋਡ ਕੀਤਾ ਗਿਆ ਸੀ, ਜਿਸ ਵਿੱਚ ਅਸੀਂ ਰਿਪੋਰਟਿੰਗ ਕੀਤੀ ਸੀ ਕਿ ਕਾਕੂਵਾਲ ਦੇ ਵਿੱਚ gurunanakdarbar ਨਾਂ ਦਾ ਜੋ gurudwara ਸਾਹਿਬ ਜੋ ਸਥਾਨ ਹੈ, ਉੱਥੇ sri guru granth sahib ਜੀ ਮਹਾਰਾਜ ਦਾ ਪ੍ਰਕਾਸ਼ ਕੀਤੇ ਜਾਣ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਕੁਝ ਟਕਰਾਅ ਹੋ ਗਿਆ ਸੀ। ਇੱਕ ਧਿਰ ਜੋ ਆਪਣੇ ਆਪ ਨੂੰ satkat commaty ਦੱਸਦੀ ਹੈ, ਉਹਨਾਂ ਦਾ ਕਹਿਣਾ ਸੀ ਕਿ ਇਹ ਥਾਂ ਜਠੇਰਿਆਂ ਦਾ ਸਥਾਨ ਹੈ ਤੇ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ, ਜਦ ਕਿ ਬਾਕੀ ਸਮੂਹ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਇੱਥੇ ਉਥੋਂ ਮੱਟੀਆਂ ਹਟਾਈਆਂ ਜਾ ਚੁੱਕੀਆਂ ਨੇ, ਇੱਥੇ ਜਠੇਰਿਆਂ ਦੀ ਅਸਥਾਨ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਉਹਨਾਂ ਨੂੰ ਇਸ ਗੱਲ ਦੀ ਮਨਜ਼ੂਰੀ ਮਿਲ ਚੁੱਕੀ ਹੈ ਤੇ ਇੱਥੇ ਅਖੰਡ ਪਾਠ ਸਾਹਿਬ ਕਰਵਾਏ ਜਾ ਸਕਦੇ ਨੇ ਤੇ ਉਹਨਾਂ ਨੇ ਕਰਵਾਉਣੇ ਨੇ। ਇਸ ਵਿਵਾਦ ਦੇ ਦੌਰਾਨ ਨਿਹੰਗ ਸਿੰਘ ਫੌਜਾਂ, ਜਿਹਦੇ ਵਿੱਚ ਭਗਤ ਧੰਨਾ ਜੀ ਮਿਸਲ ਦੇ BabaGurdeepSinghJi ਮੌਕੇ ਤੇ ਪਹੁੰਚੇ, ਉਹਨਾਂ ਦੀ ਅਗਵਾਈ ਹੇਠ ਸਿੰਘਾਂ ਨੇ ਮੋਰਚਾ ਸੰਭਾਲਿਆ। ਆਓ ਦੇਖਦੇ ਹਾਂ ਨਵੇਂ ਹਾਲਾਤਾਂ ਤੇ ਨਵੀਂ ਰਿਪੋਰਟ।
ਆਪਣਾ ਬਿਰਦ ਪਛਾਣ, ਹਾਥ ਦੇ ਰਾਖੇ ਕਰੇ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ।
ਹਾਥ ਦੈ ਰਾਖੀ ਕਰੁ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ। ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ।
ਬਿਲਾਵਲ ਮਹਲਾ ਪੰਜਵਾਂ। ਗੁਰ ਪੂਰੈ ਮੇਰੇ ਰਾਖ ਲਏ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨਾ। ਜਨਮ ਜਨਮ ਕੇ ਮੈਲ ਗਏ। ਕਮਲ ਰਖ ਮਨ ਮਾਹੇ, ਤਾ ਕੇ ਸਰਨ ਪਰਿਓ ਨਾਨਕ ਦਾਸ। ਜਾਂ ਤੇ ਉਪਰ ਕੋ ਨਾਹੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਆ ਰਸ ਮੈਂ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ।
ਲਹਿ ਜਾਈਐ ਕਹਾ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ।
ਅੱਜ ਜੋ ਲੜੀ ਦੇ ਅਖੰਡ ਪਾਠ ਸਾਹਿਬ, 17 ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਹਨ। ਦਾਸ ਵੱਲੋਂ, ਦਾਸ ਦੀ ਸਮੂਹ ਜਥੇਬੰਦੀ ਵੱਲੋਂ, ਬਾਬਾ ਜੀ ਜੀਤ ਸਿੰਘ ਜੀ ਧਿਆਣਾ ਵੱਲੋਂ, ਜੋ ਕਿ ਮਿਸਲ ਸ਼ਹੀਦਾਂ ਤਰਨਾ ਦਲ ਦੇ ਜੋ ਮੁਖੀ ਹਨ, ਉਹ ਵੀ ਆਪ ਜੀ ਦੇ ਨਾਲ ਪਹੁੰਚੇ ਹੋਏ ਨੇ। ਸਾਡੀ ਸਮੂਹ ਜਥੇਬੰਦੀਆਂ ਵੱਲੋਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਨੇ ਗੁਰੂ ਦਾ ਹਰ ਜਸ ਗਾਇਆ। ਤੇ ਇਸੇ ਤਰ੍ਹਾਂ ਗੁਰੂ ਸਾਹਿਬ ਦੇ ਅੱਗੇ ਬੇਨਤੀ ਕਰਦੇ ਕਿ ਇਸੇ ਤਰ੍ਹਾਂ ਹੀ ਸੰਗਤ gurudwara ਸਾਹਿਬ gurunanakdarbar ਵਿੱਚ ਜੋ ਲੜੀਵਾਰ ਸਮਾਗਮ ਕਰਵਾਉਂਦੇ ਹਨ, ਇਹ ਕਰਵਾਉਂਦੇ ਰਹਿਣ ਤੇ ਗੁਰੂ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹੁਣ ਸਤਿਨਾਮ ਵਾਹਿਗੁਰੂ ਦਾ ਜਾਪ ਹੋਏਗਾ। ਜਾਪ ਤੋਂ ਬਾਅਦ ਗੁਰੂ ਸਾਹਿਬਾਂ ਨੂੰ ਦਰਬਾਰ ਵਿੱਚ ਸੁਖਾਸਨ ਵਾਸਤੇ ਖੜਿਆ ਜਾਏਗਾ। ਸੰਗਤਾਂ ਅੱਗੇ ਬੇਨਤੀ ਹੈ ਕਿ ਸਾਰਿਆਂ ਦੇ ਸੰਗਤਾਂ ਨੇ ਨਾਲ ਗੁਰੂ ਸਾਹਿਬ ਦਾ ਜਾਪ ਕਰਦਿਆਂ gurudwara ਸਾਹਿਬ ਪਹੁੰਚਣਾ। ਉਸ ਤੋਂ ਉਪਰੰਤ ਕੀਰਤਨ ਦਰਬਾਰ ਹੋਏਗਾ, ਢਾਡੀ ਦਰਬਾਰ ਹੋਏਗਾ, ਉਹ ਸਾਰਿਆਂ ਨੇ ਸੰਗਤਾਂ ਨੇ ਆਨੰਦ ਮਾਣਨਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ, ਬਾਲ ਸ੍ਰੀ ਭਗਵਤੀ ਜੀ ਦੀ ਪਾਤਸ਼ਾਹ ਦਸਵੀਂ। ਪ੍ਰਗਟ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਏ। ਤੇ ਲੰਗਰ ਗੁਰੂ ਦੇ ਚਾਲੇ ਪਾਉਣ ਦੀ ਆਗਿਆ ਬਖਸ਼ੋ। ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਹੀ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ
ਜ਼ਿਆਦਾ ਲੰਬੇ ਹੋ ਗਏ, ਛੱਡ ਲੈਣਾ।
ਅੱਗੇ ਆ ਜਾਓ ਜੀ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ sri guru granth sahib ਜੀਆਂ ਕੇ ਪਵਿੱਤਰ ਪਾਠ ਦਰਸ਼ਨ ਦਾਰ ਦਾ ਧਿਆਨ ਕਰਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ ਜੀਓ ਬਖਸ਼ੋ। ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਹੀ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਗੱਜ ਕੇ ਫਤਿਹ ਬੁਲਾਵੇ, ਧੰਨ ਧੰਨ sri guru granth sahib ਮਹਾਰਾਜ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਫਤਿਹ ਬੁਲਾਵੇ, ਝੂਲਦੇ ਨਿਸ਼ਾਨਾਂ ਨੂੰ ਭਾਵੇ, ਨਿਹਾਲੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਫਤਿਹ ਬੁਲਾਵੇ, ਸ਼੍ਰੋਮਣੀ ਭਗਤ ਭਾਈ ਧੰਨਾ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਫਤਿਹ ਬੁਲਾਵੇ, ਧੰਨ ਧੰਨ sri guru granth sahib ਮਹਾਰਾਜ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਫਤਿਹ ਬੁਲਾਵੇ, ਗੁਰੂ ਦੀ ਲਾਡਲੀ ਫੌਜ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਅਕਾਲ, ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਕੇਵਲ ਇੱਕ ਵਿਸ਼ੇ ਨੂੰ ਖੋਲ੍ਹਣ ਦਾ ਯਤਨ ਕਰਾਂਗਾ ਕਿ ਗੁਰੂ ਦੀ ਸੰਗਤ ਕੀ ਹੈ, ਗੁਰੂ ਦੀ ਸੰਗਤ ਵਿੱਚ ਕਿਉਂ ਜਾਣਾ ਹੈ। ਅਜੋਕਾ ਜਿਹੜਾ ਸਮਾਂ ਚੱਲ ਰਿਹਾ ਹੈ ਨਾ, ਇੰਟਰਨੈਟ ਦਾ ਯੁੱਗ ਹੈ, ਹਰੇਕ ਕੋਲ ਨੈਟ ਦਾ ਕੋਈ ਨਾ ਕੋਈ ਸਾਧਨ ਹੈ। ਕਿਸੇ ਕੋਲ ਮੋਬਾਈਲ ਹੈ, ਘਰਾਂ ਵਿੱਚ ਟੀਵੀ ਲੱਗੇ ਹੋਏ ਨੇ, ਹੋਰ ਲੈਪਟਾਪ ਦੇ ਰਾਹੀਂ ਆਪਾਂ ਗੁਰਬਾਣੀ ਕਥਾ ਸਰਵਣ ਕਰਦੇ ਹਾਂ। ਤੇ ਸਾਧ ਸੰਗਤ ਜੀ, ਕਿਤੇ ਨਾ ਕਿਤੇ ਨਾ ਅੱਜ ਦਾ ਨੌਜਵਾਨ ਤਰਕਸ਼ੀਲ ਬੁੱਧੀ ਵਾਲਾ ਉਹ ਇਸ ਗੱਲ ਤੇ ਸ਼ੰਕਾ ਕਰਦਾ ਹੈ ਕਿ ਗੁਰੂ ਦੀ ਸੰਗਤ ਵਿੱਚ ਜਾਣ ਦਾ ਕੋਈ ਜ਼ਿਆਦਾ ਲਾਭ ਨਹੀਂ।
ਸਾਡੇ ਉੱਤਮ ਭਾਗ ਹੋਣ ਤੇ ਫਿਰ ਮਨ ਵਿੱਚ ਵਿਚਾਰ ਆਂਦਾ ਕਿ ਅਸੀਂ gurudwara ਸਾਹਿਬ ਮੱਥਾ ਟੇਕਣ ਜਾਈਏ, ਸਿਰਫ ਮੱਥਾ ਟੇਕਣ ਜਾਈਏ ਵਿਚਾਰ ਆਂਦਾ। ਜੇ ਹੋਰ ਉੱਤਮ ਭਾਗ ਹੋ ਜਾਣ ਤੇ ਫਿਰ ਅਸੀਂ ਆਪਣੇ ਘਰ ਤੋਂ ਚੱਲ ਪੈਂਦੇ ਹਾਂ gurudwara ਸਾਹਿਬ ਵੱਲ ਨੂੰ। ਤੁਸੀਂ ਕਹੋਗੇ ਜੀ ਜੇ ਚੱਲ ਪਏ ਫਿਰ ਤੇ ਅਸੀਂ ਪਹੁੰਚ ਹੀ ਜਾਵਾਂਗੇ। ਨਹੀਂ, ਕਿਉਂਕਿ ਰਸਤੇ ਦੇ ਵਿੱਚ ਜੇ ਸਾਨੂੰ ਕੋਈ ਨਾ ਕੋਈ ਮਿਲ ਪਿਆ, ਜੇ ਕੋਈ ਮਾੜੀ ਸੰਗਤ ਮਿਲ ਪਈ, ਭਾਈ ਸਾਹਿਬ ਜੀ ਕਥਾ ਕਰ ਰਹੇ ਸਨ ਸੰਗਤ ਦੀ ਮਹਿਮਾ, ਜੇ ਕੋਈ ਸਾਨੂੰ ਸੰਗਤ ਵਾਲਾ ਮਿਲ ਪਿਆ ਤੇ ਉਹਨੇ ਕਹਿਣਾ ਤੂੰ ਮੇਰੇ ਨਾਲ ਚੱਲ, ਆਪਾਂ ਕਿਸੇ ਸ਼ਹਿਰ ਨੂੰ ਚੱਲਦੇ ਹਾਂ, ਤੂੰ ਇੱਦਾਂ ਕਰ ਗੁਰਦੁਆਰਾ ਸਾਹਿਬ ਨਾ ਕੱਲ੍ਹ ਚੱਲ ਜੀ, ਅੱਜ ਰਹਿਣ ਦੇ।
ਜਿਸ ਦੀ ਰਹਿਮਤ ਦਾ ਸਦਕਾ ਦੋ ਵੇਲੇ ਭੋਜਨ 36 ਪ੍ਰਕਾਰ ਦੇ ਖਾ ਰਿਹਾ ਹੈ। ਜੈ ਪ੍ਰਸਾਦ 36 ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਕਹਿੰਦੇ ਜਿਸ ਪਰਮੇਸ਼ਰ ਦਾ ਅਸੀਂ ਦਿੱਤਾ ਖਾਂਦੇ ਪਹਿਨਦੇ ਹਾਂ, ਉਸ ਦਾ ਜਸ ਜ਼ਰੂਰ ਕਰਨਾ ਚਾਹੀਦਾ ਹੈਗਾ। ਜੀ ਕਿ ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ।
ਲੜੀਵਾਰ ਅਖੰਡ ਪਾਠ ਸਾਹਿਬ ਅੱਜ ਤੀਜੀ ਲੜੀ ਜੋ ਕਿ 17 ਅਖੰਡ ਪਾਠ ਸਾਹਿਬਾਂ ਦੇ ਮਰਿਆਦਾ ਅਨੁਸਾਰ ਭੋਗ ਪਾਏ ਗਏ ਹਨ। ਉਪਰੰਤ ਕੀਰਤਨ ਦਰਬਾਰ, ਢਾਡੀ ਦਰਬਾਰ ਹਰੀ ਜਸ ਹੋਇਆ ਹੈ। ਮੈਂ ਆਪ ਜੀ ਸਾਰੀਆਂ ਸੰਗਤਾਂ ਨਾਲ ਬੇਨਤੀ ਇਹੀ ਕਰਨਾ ਚਾਹੁੰਦਾ ਕਿ ਜੋ ਵੀ ਸੇਵਾ ਗੁਰੂ ਸਾਹਿਬ ਨੇ ਸਾਡੇ ਕੋਲੋਂ, ਸਾਡੀ ਜਥੇਬੰਦੀ ਕੋਲੋਂ, ਬਾਬਾ ਜੀ ਬੂਟਾ ਸਾਹਿਬ ਜੀ ਸਿੰਘ ਜੀ ਕੋਲੋਂ ਸੇਵਾ ਲਈ ਹੈ, ਗੁਰੂ ਸਾਹਿਬ ਨੇ ਹੱਥ ਦੇ ਕੇ ਲਈ ਹੈ। ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਇਹ ਕਾਰਜ ਜਿਹੜੇ ਹੋਏ ਨੇ। ਗੁਰੂ ਸਾਹਿਬ ਨੇ ਆਪਣੇ ਕਾਰਜ ਸਾਡੇ ਕੋਲੋਂ ਆਪ ਲੈ ਲਏ ਨੇ। ਅੱਗੇ ਤੋਂ ਸਾਧ ਸੰਗਤ ਜੀ, ਨਗਰ ਨਿਵਾਸੀਆਂ ਅੱਗੇ ਦਾਸ ਬੇਨਤੀ ਕਰਦਾ ਕਿ ਸਾਡੀ ਜੋ ਡਿਊਟੀ ਸੀ, ਅਸੀਂ ਉਸ ਡਿਊਟੀ ਨੂੰ ਆਪਣੀ ਨੂੰ ਪੂਰਾ ਕਰਤਾ। ਸਾਡਾ ਜੋ ਫਰਜ਼ ਸੀ ਨਾਮ ਜਪਾਉਣ ਦਾ, ਜੋ ਸੰਗਤ ਦੇ ਵਿੱਚ ਮਨ ਦੇ ਵਿੱਚ ਉਤਸ਼ਾਹ ਸੀ, ਉਹ ਸਤਿਗੁਰ ਨੇ ਸਾਡੇ 'ਤੇ ਬਖਸ਼ਿਸ਼ ਕਰਕੇ ਉਹ ਜਿਹੜੀ ਸੇਵਾ ਲੈ ਲਈ ਹੈ। ਅੱਜ ਦਾਸ ਨੇ ਆਪਣੀ ਜੋ ਜਥੇਬੰਦੀ ਹੈ, ਉਸ ਜਥੇਬੰਦੀ ਵੱਲੋਂ ਸਾਰੀਆਂ ਸੰਗਤਾਂ ਨੂੰ ਫਤਿਹ ਗਜਾ ਕੇ ਨਿਮਰਤਾ ਸਹਿਤ ਛੁੱਟੀ ਲੈ ਲੈਣੀ ਹੈ। ਦਾਸ ਦੀ ਇਹ ਬੇਨਤੀ ਸਾਰੀ ਸੰਗਤ ਪ੍ਰਵਾਨ ਕਰੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੇਵਾਦਾਰਾਂ ਨੂੰ ਵੀ ਬੇਨਤੀ ਹੈ ਕਿ ਚੜ੍ਹਦੀ ਕਲਾ ਵਿੱਚ ਇਹ ਗੁਰੂ ਘਰ ਦੀਆਂ ਇਸ ਸੇਵਾ ਨਿਭਾਉਂਦੇ ਰਹਿਣ, ਤਾਂ ਜੋ ਜੋ ਸ਼ਰਾਰਤੀ ਅਨਸਰ ਹਨ, ਜੋ ਬਿਨਾਂ ਮਤਲਬ ਦੇ ਲੋਕਾਂ ਨੂੰ ਪਰੇਸ਼ਾਨ ਕਰਦੇ ਹਨ, ਉਹਨਾਂ ਨੂੰ ਨੱਥ ਪਾਈ ਜਾ ਸਕੇ।
ਬੋਲੇ ਸੋ ਨਿਹਾਲ।